ਇੱਧਰ ਸਤਿਕਾਰ ਖੇਡ ਕਬੱਡੀ ਦਾ ਤੇ ਫਾਈਨਲ ਸ਼ੁਰੂ ਹੋ ਗਿਆ।
ਪਹਿਲੀ ਰੇਡ ਸੁੱਖਾ ਜਿਉਣ ਵਾਲੀ ਆ ਮੇਰੇ ਵੀਰੋ, ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਹੈ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ। ਅੱਜ ਕਹਿੰਦੇ ਅਮਨ ਗੁਰੂ ਸਰ, ਸਵਰਨਾ ਰਾਮਗੜ੍ਹ ਭੁੱਲਰ, ਅੰਮ੍ਰਿਤ ਗਿੱਲ, ਉਹ ਚੀਮਣੇ ਨੇ ਟੀਮ ਬਣਾਈ ਮੇਰੇ ਵੀਰੋ। ਐਨ ਚਰਚੇ ਕਹਿੰਦੇ ਲੀਲਾਂ ਦੀ ਟੀਮ ਦੇ ਵੱਡੇ। ਲੈ ਵੀ ਵੱਡਿਆ ਪ੍ਰਦੀਪ ਰਾਊ ਵਾਲੀਆ।
ਰਾਊ ਵਾਲੀਆ ਪ੍ਰਦੀਪ, kabaddi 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 kabaddi, ਹੱਥ ਜੀ ਪਾਸੇ। ਆਹ ਵੇਖਦਾ ਅੱਜ ਬੱਧਨੀ ਵਿੱਚ ਅਮਰੀਕ ਦੇ ਕਹਿਣ ਵਾਂਗੂ ਵੀ ਅੱਧੀ ਰਾਤ ਲਾਲਿਆਂ ਦੇ ਜਵਾਕ ਭੁੜਕ ਭੁੜਕ ਕੇ ਉੱਠਦੇ ਐ।
ਲੈ ਵੀ ਪ੍ਰਦੀਪ ਤੇਰੇ ਲਈ 500, ਬੇਅੰਤ ਨਿਊਜ਼ੀਲੈਂਡ ਤੇ ਨਾਲ ਦਰਸ਼ਨ ਸਿੰਘ ਜੀ, ਨਾਲ ਫੰਤ ਭਰਾ ਸਾਡਾ ਤੇ ਨਾਲ ਤਰਨਜੋਤ ਆ ਸਾਡਾ, ਉਹਨਾਂ ਬੰਨੀਓਂ ਆਹ ਫੜੋ ਜੀ, ਆ ਤੁਹਾਡੀ ਟੀਮ ਦਾ 500 ਹੈ। ਰੇਡ ਪੈ ਗਈ ਹੈ ਗਗਨ ਥਾਂਦੇ ਵਾਲੀਆ। ਲੈ ਵੀ ਕਾਸ਼ੀ, ਇੱਕ ਵਾਰੀ ਮਾਰ ਦੇ ਤਾੜੀ ਫਿਰ। ਆ ਭੰਗੜੇ ਪੈਂਦੇ ਕਾਕੇ ਖਹਿੰਦੇ, ਜੈਬ ਰੌਕਿਆਂ ਵਾਲਾ ਨੰਬਰ ਜੋੜ ਗਿਆ, ਪ੍ਰਦੀਪ ਰਾਊ ਵਾਲੀਆ ਪਾਉਂਦਾ kabaddi.
ਰਾਊ ਵਾਲੀਆ ਪ੍ਰਦੀਪ kabaddi ਪਾਉਂਦਾ ਹੈ। ਮੁੱਲ 65 ਸਿਰਾਂ ਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਭੋਰੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਲੁੱਡੀਆਂ ਪੈਂਦੀਆਂ ਕਾਕੇ ਖਹਿੰਦੇ ਆ, ਬੈਟਾਂ ਨੂੰ ਗੋਲਡ ਰਿੰਗ ਤੇ ਚਰਚੇ ਕਹਿੰਦੇ ਅੱਜ ਦੇ ਬੱਧਨੀ ਖੁਰਦ ਦੇ ਮੇਲੇ ਦੇ। ਅੱਜ ਪਿੰਦਰੀ ਦੇ ਨਾਲ ਯਾਰੀ ਬਿੱਲੇ ਨੇ ਪਗਾਈ ਐ ਤੇ ਕਹਿੰਦੇ ਮੇਰੇ ਵੀਰੋ ਰੇਡ ਸੁੱਖੇ ਜਿਉਣ ਵਾਲੀ ਇਹਨੇ ਪਾਈ ਐ। ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ, ਵਰਤਣਾ ਤਾਂ ਬੰਦੇ ਨਾਲ ਵਰਤੋ।
ਉਹ ਭਾਈ ਬੰਦਾ ਨਹੀਂ ਵਰਤੀਦਾ, ਵਰਤਣਾ ਤੇ ਬੰਦੇ ਨਾਲ ਵਰਤੋ। ਭਾਈ ਬੰਦਾ ਨਹੀਂ ਵਰਤੀਦਾ, ਭਾਈ ਬੰਦਾ ਨਹੀਂ ਵਰਤੀਦਾ। ਲਓ ਪਈ kabaddi ਲੀਲਾਂ ਵਾਲੇ ਦੀ, ਇੱਕ ਪਾਸੇ ਕੌਂਕੇ ਵਾਲਾ ਜੱਸਾ ਤੇ ਨਾਲ ਕਹਿੰਦੇ ਵੀਰੂ ਜਾਨ ਵਾਲੇ ਦਾ, ਪਰ ਧਰਦਾ ਧਰਤੇ ਹੱਥ। ਆਹ ਮੁੰਡੇ ਨੂੰ ਕਹਿੰਦੇ ਅੱਜ ਖਾਸ ਤੌਰ ਤੇ ਮਾਨਿਆ ਸਨਮਾਨਿਆ ਗਿਆ ਮਨਦੀਪ ਧਵਨ ਧਾਮੀ ਤੇ ਸਵਰਨਾ ਰੌਕੇ। ਇਹ ਕਹਿੰਦੇ ਵੀ ਮੁੰਡਾ ਦੀਪਾ ਜੇ ਤਿੰਨ ਜੱਸੇ ਲਾ ਗਿਆ ਤੇ 1500 ਦੇ ਮਾਣ। ਪੰਮਾ ਲਸੀ ਕਹਿੰਦਾ, ਚਾਂਦੀ ਤੇ ਆਸਟ੍ਰੇਲੀਆ ਕਹਿੰਦਾ, ਜੇ ਕੌਂਕੇ ਦਾ ਜੱਸਾ ਤਿੰਨ ਜੱਸੇ ਲਾ ਗਿਆ ਤੇ 1500। ਲਾ ਪਈ ਹੋ ਰੇਡ, ਲੱਖੀ ਦੀ ਕਰਿਓ ਗੱਲ।
ਰੇਡ ਪੈ ਗਈ ਆ ਬੇਅੰਤ ਬਾਈ ਬਣੀਆਂ, ਕਹਿੰਦੇ ਮਾਣ ਆ ਜਿਹੜੇ ਪਹਿਲਾਂ ਸੁੱਖੇ ਦੇ ਲਈ ਪੁੱਜਦੇ ਹੋਏ ਆ। ਆ ਅਜੈਬ ਰੌਕੇ ਵਾਲਾ, ਇਹ ਵੀ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਬਹੁਤ ਚੋਟੀ ਦਾ ਖੇਡਿਆ, ਮੁੰਡੇ ਦੀਆਂ ਗੱਲਾਂ ਹੋਈਆਂ। ਪ੍ਰਦੀਪ ਰਾਊ ਵਾਲੀਆ, ਸ਼ੇਰ ਰਾਊ ਵਾਲੀਆ ਖੇਡਿਆ, ਗੱਡੀ ਜਿੱਤੀ, ਉਹ ਦੁਨੀਆ ਤੇ ਗੱਲਾਂ ਚੱਲੀਆਂ, ਪਰ ਪ੍ਰਦੀਪ ਕਰਕੇ ਮਿਹਨਤਾਂ ਇੱਕ ਵੱਡਾ ਸਟਾਰ kabaddi ਦਾ ਬਣਿਆ। ਉਧਰ ਰਾਮ ਸ਼ਾਹੀ ਜੀ ਸਾਡੇ ਆਨੰਦ ਮਾਰ ਰਹੇ ਆ, ਇਧਰਲੇ ਪਾਸੇ ਵੀਰੂ ਜਿਉਣ ਵਾਲੀਆ, ਕਾਸ਼ੀ ਐਂਡ ਪਾਰਟੀ ਕਰੀ ਮਾਰ ਦੋ ਤਾੜੀ ਫਿਰ।
ਇਧਰ ਪ੍ਰਦੀਪ ਕੈਨੇਡਾ ਕਹਿੰਦਾ ਵੀ ਪ੍ਰਦੀਪ ਨੂੰ 500 ਦੇ ਮਾਣ ਦੇ ਦਿਓ, ਮਿਹਰਬਾਨੀ ਹੈ। ਬਾਈ ਪ੍ਰਦੀਪ ਕੈਨੇਡਾ ਵੀਰੂ ਲਈ 1000 ਰੁਪਈਆ।
ਹਰਵੰਸ ਨਿਊਜ਼ੀਲੈਂਡ ਇਹ ਸਪੈਸ਼ਲ ਸਟਾਰ ਭੇਜਦੇ ਹੈ। ਲੈ ਵੀ ਪਿੰਦਰੀ, ਜੋ ਸੋਚਿਆ ਸੀ ਮਾਲਕ ਨੇ ਉਹ ਤੋਂ ਵੱਧ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਹੈ। ਇਹ ਨੀਤਾਂ ਨੂੰ ਮੁਰਾਦਾਂ ਹੈ, ਇਹ ਨੀਤਾਂ ਨੂੰ ਮੁਰਾਦਾਂ ਹੈ, ਇਹ ਨੀਤਾਂ ਨੂੰ
ਮੁਰਾਦਾਂ ਹੈ, ਮੁਰਾਦਾਂ ਹੈ। ਗੁਰਮੇਲ ਸਿਆਂ, ਵੇਖ ਵੇਖ ਭੰਗੜੇ ਪੈਂਦੇ, ਤੇਰੀ ਕੰਧ ਵੀ ਪਲਾਸਟਰ ਹੋ ਜਾਣਾ, ਤੇਰਾ ਘਰ ਵੀ ਪੈ ਜਾਣਾ। ਉਹ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰੀਂ ਵੀਰਿਆ, ਅਰਦਾਸ ਕਦੇ ਵਿਅਰਥ ਨਹੀਂ ਜਾਂਦੀ ਸੋਹਣਿਆ। ਉਹ ਕਹਿੰਦੇ ਰੇਡ ਆ ਕੌਂਕਿਆਂ ਵਾਲਾ, ਜ਼ਿਲ੍ਹਾ ਲੁਧਿਆਣਾ ਮੇਰਾ, ਕੌਂਕੇ ਹੈ ਟਿਕਾਣਾ ਮੇਰਾ। ਇਹ ਜੱਸਾ ਸ਼ਹਿਰ ਜਗਰਾਵਾਂ ਉੱਤੇ ਕਹਿਰ ਸੁੱਟਿਆ।
ਮੌਜਾਂ ਲੁੱਟਦਾ ਸੀ ਕੌਂਕੇ ਤੇ ਵੀਰ ਲੁੱਟਿਆ। ਇੱਕ ਪਾਸੇ ਬੱਲੇ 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 ਬੱਲੇ। ਰਾਊ ਵਾਲੀਆ ਪ੍ਰਦੀਪ ਕਹਿੰਦਾ ਨੰਬਰ ਲੈ ਕੇ ਆ ਚੱਲੇ। ਰਾਊ ਵਾਲੀਆ ਪ੍ਰਦੀਪ ਕਹਿੰਦਾ ਬਈ ਨੰਬਰ ਲੈ ਕੇ
ਆਓ ਚੱਲੇ, ਬਾਟਾਂ ਵੱਢ ਗਏ ਨੌਜਵਾਨ। ਅੰਮ੍ਰਿਤ ਚੀਮਾ ਸਾਡਾ ਭਰਾ ਹੈ, ਪਹਿਲਿਆਂ ਦਾ ਸਾਥੀ ਹੈ। ਜਦੋਂ ਫੇਸਬੁੱਕ ਨਵੀਂ ਨਵੀਂ ਆਈ ਸੀਗੀ ਉਦੋਂ ਦਾ ਯਾਰ ਆ ਸਾਡਾ, ਤੇ ਅੱਜ ਕੱਲ੍ਹ ਲੋਕ ਸਨੈਪਚੈਟ ਤੇ ਗੱਲਾਂ ਕਰਦੇ ਆ। ਇਹ ਵੀ ਅੰਮ੍ਰਿਤ ਅੱਜ ਕੱਲ੍ਹ ਵੱਖਰੀ ਬਣੀ ਪਈ ਹੈ। ਇੱਕ ਪਾਸੇ ਅਜੈਬ ਤੇ ਦੂਜੇ ਪਾਸੇ ਸੁੱਖਾ ਜਿਉਣ ਵਾਲੀ ਹੈ। ਨੰਬਰ ਰੇਡਰ ਦਾ ਬੇਅੰਤ ਧਾਲੀਵਾਲ ਤੇ ਦਰਸ਼ਨ ਬਾਈ ਬਣਿਓ 500 ਸੁੱਖਿਆ ਫੜੀ ਗੱਗੀ ਬਾਈ ਭੱਜ ਕੇ ਬਿੱਲੇ ਬਾਈ ਤੋਂ ਮੈਂ ਤੇ ਗੱਫੇ। ਅਗਲੀ ਰੇਡ ਪ੍ਰਦੀਪ ਫਿਰ ਵੱਧ ਗਿਆ ਵਿੱਚ ਗਹਿਰੇ ਝੱਲਾਂ ਦੇ, ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਠੰਡੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਫੱਕਰ ਲੋਕ ਨਹੀਂ ਦਿਲ ਤੇ ਲਾਉਂਦੇ ਬਹੁਤੇ ਫਿਕਰਾਂ ਨੂੰ। ਨੀਤ ਚੰਗੀ ਜੇ ਹੋਵੇ ਲੱਗਣ ਪਤਾਸੇ ਕਿੱਕਰਾਂ ਨੂੰ, ਨੀਤ ਚੰਗੀ ਜੇ ਹੋਵੇ ਲੱਗਣ ਪਤਾਸੇ ਕਿੱਕਰਾਂ ਨੂੰ। ਨੀਤਾਂ ਨੂੰ ਮੁਰਾਦਾਂ ਹੈ। ਬਦਰੀ ਵਿੱਚ ਕੱਪ ਹੋਇਆ, ਮੁੰਡੇ ਨੇ ਮਿਹਨਤ ਕੀਤੀ, ਸੱਚੇ ਦਿਲੋਂ ਕੌਡੀ ਕਮਾਈ ਤੇ ਮਾਲਕ ਨੇ ਕਹਿੰਦੇ ਨੇੜੇ ਹੋ ਕੇ ਸੁਣੀ ਹੈ, ਸੱਚੇ ਪਾਤਸ਼ਾਹ ਨੇ ਨੇੜੇ ਹੋ ਕੇ ਸੁਣੀ ਹੈ। ਇੱਕੋ ਹਫ਼ਤੇ ਵਿੱਚ ਇੰਨਾ ਸਿਸਟਮ ਬਣਾਉਣਾ ਹੈ, ਇੰਨਾ ਤਾਮਾ ਜਾਮਾ ਬਣਾਉਣਾ ਹੈ, ਐਡੀ ਮਿਹਨਤ ਕਰਨੀ, ਇੰਨਾ ਰੁਪਈਆ ਇਕੱਠਾ ਕਰਨਾ, ਇਹ ਵੱਡੀ ਗੱਲ ਬਣ ਜਾਂਦੀ ਹੈ। ਤੇ ਜਿੰਨੀ ਮਾਇਆ ਇਕੱਠੀ ਹੋ ਗਈ ਮੁੰਡਿਆਂ ਤੋਂ ਵਾਰੀ ਹੈ,
ਮੁੰਡਿਆਂ ਤੋਂ ਵਾਰੀ ਹੈ। ਪਿੰਦਰੀ ਜਦੋਂ ਭਰਾ ਨਾਲ ਖੜ ਜਾਂਦਾ ਵੀਰਿਆ ਤੇ ਫੇਰ ਗੁਰੂ ਮਹਾਰਾਜ ਵੀ ਨੇੜੇ ਹੋ ਕੇ ਸੁਣਦੇ ਆ। ਆਓ ਵੇਖਦੇ ਆ ਨੰਬਰ ਰੇਡਰ ਦਾ 14 ਤਰੀਕ ਨੂੰ ਰਿੰਕੂ ਸਮਰੇ ਹੁਣਾਂ ਦਾ, ਨਾਲ ਕਹਿੰਦੇ ਅਮਰ ਰਹੇਜੇ ਹੁਣਾਂ ਦਾ, ਗੁਰਜੀਤ ਬਾਈ ਹੁਣਾਂ ਦਾ, ਇੰਦਰ ਜੋਸ਼ਨ ਹੁਣਾਂ ਦਾ ਮੇਲਾ ਜਿਹੜਾ ਖੇਡਿਆ ਜਾਵੇਗਾ। ਲੈ ਵੀ ਬਿੱਲਿਆ ਉੱਥੇ ਵੀ ਕਹਿੰਦੇ ਭਮੱਕੜ ਨਿਕਲਣੇ ਆ, ਅੱਜ ਵੀ ਕਹਿੰਦੇ ਝੋਟੀ ਡਾਟ ਪੈ ਰਿਹਾ। ਰੇਡ ਪਾਉਣ ਦੇ ਲਈ ਰਾਊ ਵਾਲੀਆ ਵੀ ਭਰੂਗਾ ਉਡਾਰੀ, ਖਿੱਚੀ ਬੈਠਾ ਏ ਤਿਆਰੀ। ਸਦਾ ਤਾਂ ਨਹੀਂ ਆਲ੍ਹਣੇ ਚ ਰਹਿੰਦਾ ਪੰਛੀ, ਜਾਂ ਰੋਲੂ ਜਾਂ ਕਹਿੰਦੇ ਪ੍ਰਦੀਪ। ਰੇਡ ਪਾ ਓਏ ਸੋਹਣਿਆ, ਰੇਡ ਪਾ ਓਏ ਸੋਹਣਿਆ, ਬਿੱਲਿਆ ਰਾਊ ਵਾਲੀਆ।
ਰਾਊ ਵਾਲੀਆ, ਰਾਊ ਵਾਲੀਆ, ਰਾਊ ਵਾਲੀਆ, ਰਾਊ ਵਾਲੀਆ। ਲੈ ਵੀ ਜੱਗਿਆ ਸੇਵਕਾ, ਮਾਹੌਲ ਤੇ ਬਣਿਆ ਪਿਆ ਹੈ। ਲੈ ਵੀ ਬਿੰਦਰ ਦਾ ਵਾਲੇ ਹੈ, ਲੈ ਵੀ ਖੁਸ਼ ਐਨ ਧੰਨ ਧੰਨ ਹੋ ਗਈ ਹੈ। ਲੈ ਵੀ ਨਿਊਜ਼ੀਲੈਂਡ ਵਾਲੇ ਬਾਈ ਜੱਗੇ ਹੋਣਾਂ ਦਾ ਹੈ ਔਰ ਚੈਨੇ ਹੋਣਾਂ ਦਾ ਹੈ। ਅਸੀਂ ਤਹਿ ਧੰਨਵਾਦ ਕਰਦੇ ਹਾਂ। ਨਿਊਜ਼ੀਲੈਂਡ ਵਾਲੇ ਕਹਿੰਦੇ ਆਹ ਕੌਡੀ ਦੇ 500। ਲਓ ਪਈ ਹੋ ਕਬੱਡੀ। ਲੈ ਵੀ ਪ੍ਰਦੀਪ ਬਾਈ, ਧੰਨ ਧੰਨ ਹੋ ਗਈ ਹੈ, ਐਨ ਸਿਰਾ ਲੱਗ ਗਿਆ ਹੈ। ਲਓ ਪਈ ਹੋ ਰੇਡ, ਲੱਖੀ ਬਾਈ ਕਰਿਓ ਗੱਲ।
ਜੱਸਾ ਤੇ ਕਹਿੰਦੇ ਨੌਜਵਾਨ ਪ੍ਰਦੀਪ, ਪ੍ਰਦੀਪ ਤੇ ਜੱਸਾ, ਬੇਅੰਤ ਨਿਊਜ਼ੀਲੈਂਡ ਹੋਣਾਂ ਦੀ ਲੱਗੀ ਮਾਇਆ ਆ ਟੱਕਰ ਵੱਡੀ। ਲੈ ਵੀ ਜੱਗਿਆ, ਤੇਰਾ ਵੀ ਧੰਨਵਾਦ ਹੈ, ਗੋਪੀ ਬਾਈ ਦਾ ਵੀ ਧੰਨਵਾਦ ਹੈ, ਦਰਸ਼ਨ ਬਾਈ ਹੁਣੀ, ਫੰਤ ਹੁਣੀ ਆ ਸਾਡੇ, ਸਾਰਿਆਂ ਦਾ ਧੰਨਵਾਦ ਹੈ, ਪਿੰਦਰੀ ਹੁਣੀ ਤੇ ਲੰਬਰਦਾਰਾ ਹਾਲ ਤੇ ਬਣਿਆ ਪਿਆ ਜਗਰੂਪ ਸਿਆਂ, ਭੰਗੜੇ ਤੇ ਪਈ ਜਾਂਦੇ ਆ। ਔਰ ਰੇਡ ਸੁੱਖੇ ਨੇ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਚਾਰ ਇੱਕ ਪਾਸੇ ਦੀਪੇ ਨੂੰ ਟੱਚ ਮਾਰ ਕੇ ਗੱਭਰੂ ਨੰਬਰ ਜੋੜ ਗਿਆ।
ਇਹ ਤੇ ਬਾਈ ਕਹਿੰਦਾ ਵੀ ਇੰਟਰਨੈਸ਼ਨਲ ਸਪੋਰਟਸ kabaddi ਕਲੱਬ ਆ ਬ੍ਰਿਸਬੇਨ ਦੇ ਵੱਲੋਂ ਜੌਨ ਵਰੀਏ ਸੁੱਖੇ ਦੀਆਂ ਤਿੰਨ ਰੇਡਾਂ 5000 ਦੀਆਂ ਪੈਣਗੀਆਂ। ਰਾਊ ਵਾਲੀਏ ਪ੍ਰਦੀਪ ਦੀਆਂ ਤਿੰਨ ਰੇਡਾਂ 5000 ਦੀਆਂ ਪੈਣਗੀਆਂ। ਲੱਕੀ ਜੀ, ਕਿ ਫੱਕਰ ਲੋਕ ਨਹੀਂ ਦਿਲ ਤੇ ਲਾਉਂਦੇ ਬਹੁਤੇ ਫਿਕਰਾਂ ਨੂੰ, ਨੀਤ ਚੰਗੀ ਜੇ ਹੋਵੇ ਲੱਗਣ ਪਤਾਸੇ ਕਿੱਕਰਾਂ ਨੂੰ।
ਲੱਗਣ ਪਤਾਸੇ ਕਿੱਕਰਾਂ ਨੂੰ, ਗੱਲ ਤੇ ਸੱਚ ਹੈ। ਤਿੰਨ ਤਿੰਨ ਰੇਡਾਂ ਤੇ ਕਹਿੰਦੇ ਗੱਲ ਬਣਨੀ ਆ ਮੇਰੇ ਵੀਰੋ। ਸਾਡੇ ਸਤਨਾਮ ਧਾਲੀਵਾਲ ਦਾ, ਹਰਦੀਪ ਬਾਈ ਦਾ, ਜਿੰਨੇ ਸਾਡੇ ਕਹਿੰਦੇ ਪੁਰਾਣੇ ਖਿਡਾਰੀ ਹੋਏ ਇਸ ਪਿੰਡ ਦੇ, ਸਾਰਿਆਂ ਦਾ ਸਤਿਕਾਰ ਹੈ ਮੇਰੇ ਵੀਰੋ। ਅੱਜ ਚਰਚਾ ਬੱਧਨੀ ਖੁਰਦ ਦੇ ਵਿੱਚ ਹੈ। ਪ੍ਰਦੀਪ ਦੀ ਪਹਿਲੀ ਰੇਡ 5000।
5000 ਵਾਲੀ ਪਹਿਲੀ ਕਬੱਡੀ ਹੈ ਦਿਲਸ਼ਾਦ ਆ। ਅੱਜ ਜਿਹੜਾ ਗਰਾਊਂਡ ਤੇ ਸੁਣਿਆ ਹੈ, ਧੰਨਵਾਦ ਹੈ। ਦਿਲਸ਼ਾਦ ਇਸੀ ਵੀ ਆਊਗਾ ਮੇਰੇ ਵਾਲੇ ਮਾਈਕ ਤੇ। ਲਹਿਰੇ ਵਾਲੇ ਲੱਖੀ ਦੇ ਨਾਲ ਲਾਹਲੀ ਸਾਈਡ ਵੀਰੂ ਜਾਨ ਵਾਲੇ ਦਾ ਹੈ। ਰਾਊ ਵਾਲੀਆ ਪ੍ਰਦੀਪ ਫਿਰ ਧੰਨ ਧੰਨ ਕਰਾ ਗਏ ਹੈ।
ਫੇਰ ਧੰਨ ਧੰਨ ਕਰਾ ਗਿਆ। 500 ਬੇਅੰਤ ਨਿਊਜ਼ੀਲੈਂਡ ਦਾ ਤੇ ਸਾਡੇ ਦਰਸ਼ਨ ਧਾਲੀਵਾਲ ਦਾ, ਫੰਤ ਧਾਲੀਵਾਲ ਦੇ ਮਾਇਆ ਦੇ ਗੱਫੇ ਲੈ ਗਿਆ। ਈਸੀ ਵਾਲਾ ਕਹਿੰਦਾ ਬਿੱਲਿਆ ਨੱਪੀ ਰੱਖ ਦਿੱਲੀ, ਦੂਰ ਹੈ ਦਿੱਲੀ, ਨੱਪੀ ਰੱਖ ਦਿੱਲੀ। ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਕਹਿੰਦੇ 5000 ਦੀ ਪੈ ਗਈ ਹੈ। ਲੈ ਵੀ ਜੱਗੇ ਬਾਈ, ਤੁਹਾਡੀ ਸਾਰੀ ਕਲੱਬ ਦਾ ਧੰਨਵਾਦ ਹੈ। 5000 ਦਾ ਜੱਫਾ, 5000 ਦਾ ਜੱਫਾ, 5000 ਦਾ ਜੱਫਾ ਦੀਪੇ ਨੇ ਲਾਤਾ, 5000 ਦਾ ਜੱਫਾ।
ਇੰਟਰਨੈਸ਼ਨਲ kabaddi ਕਲੱਬ ਬ੍ਰਿਸਬੇਨ ਵਾਲਿਆਂ ਨੇ ਤਿੰਨ ਕਬੱਡੀਆਂ ਤੇ ਲਾਇਆ ਸੀਗਾ ਤੇ ਜੌਨ ਵਾਲੀ ਸੁੱਖੇ ਨੂੰ ਜੱਫਾ ਲੱਗ ਗਿਆ ਹੈ। 5000 ਦੇ ਮਾਣ ਕੀਤੇ ਜਾਣਗੇ। ਔਰ ਮੇਰੇ ਵਾਲੇ ਮਾਈਕ ਤੇ ਸਾਡਾ ਛੋਟਾ ਵੀਰ ਈਸੀ ਆ ਜਾਊਗਾ ਔਰ ਜਿੰਨੀ ਸੰਗਤ ਨੇ ਸਾਥ ਨਿਭਾਇਆ ਹੈ ਔਰ ਇੱਥੇ ਆ ਕੇ ਆਨੰਦ ਮਾਣਿਆ ਖੇਡ ਕਬੱਡੀ ਦਾ। ਵਧੀਆ ਢੰਗ ਸਲੀਕੇ ਨਾਲ ਕਬੱਡੀ ਦੇਖੀ। ਸਾਰੀ ਸੰਗਤ ਦਾ ਸੰਤ ਬਾਬਾ ਉੱਤਮ ਸਿੰਘ ਜੀ ਸਪੋਰਟਸ ਕਲੱਬ ਬੱਧਨੀ ਖੁਰਦ ਵਿੱਚ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਹੈ।
ਪ੍ਰਦੀਪ ਤਹਿਸੀਲਦਾਰ ਜੀ, 500 ਪੁੱਜ ਗਏ ਨੇ ਤੇਰੇ ਕੋਲੇ ਰੌਕੇ ਵਾਲਿਆ, ਤੇ 5000 ਰੁਪਇਆ ਉਹ ਇੰਟਰਨੈਸ਼ਨਲ ਕਲੱਬ ਬ੍ਰਿਸਬੇਨ ਵਾਲੇ ਸਾਡੇ ਭਰਾ ਆ। ਫੜ ਵੀ ਕਰਾਂ ਦੀਪੇ, ਇਹ ਕਹਿੰਦੇ 5000 ਹੈ। ਆਹ ਜੱਗਾ ਬਈ ਲੰਡੇ ਵਾਲਾ ਖੜਾ ਹੈ। ਇਹ ਇੰਟਰਨੈਸ਼ਨਲ kabaddi ਕਲੱਬ ਹੈ, ਬ੍ਰਿਸਬੇਨ।
ਬ੍ਰਿਸਬੇਨ
ਇਹ ਚਰਚੇ ਕਹਿੰਦੇ ਵੱਡੇ।
ਬ੍ਰਿਸਬੇਨ ਹੈ, ਗ੍ਰਿਫਤ ਹੈ, ਪਰਥ ਹੈ।
ਆ 500 ਦੀ ਰੇਡ ਸਾਡੇ ਬੇਅੰਤ ਨਿਊਜ਼ੀਲੈਂਡ ਬਣਿਆ ਪੈਣ ਜਾ ਰਹੀ ਹੈ। ਇੱਕ ਪਾਸੇ ਪ੍ਰਦੀਪ ਦੀ ਦੂਜੀ ਪੈ ਗਈ ਹੈ। ਆਓ ਵੇਖਦੇ ਆ ਨੰਬਰ, ਆਓ ਰੇਡਰ ਦੇ ਹਿੱਸੇ ਮੂਹਰੋਂ ਫੈਸਲਾ ਹੋਇਆ, ਨੰਬਰ ਰੇਡਰ ਦੇ ਹਿੱਸੇ। ਬਾਬਾ ਜੀ, ਮਾਈਕ ਬੰਦ ਹੋ ਗਿਆ। ਬਾਬਾ ਕਰਨੈਲ ਜੀ, ਕਰਿਓ ਕਲੀਅਰ, ਇਹ ਫਾਈਨਲ ਹੈ, ਕਰ ਲੋ ਕਲੀਅਰ ਮਾੜਾ ਜਿਹਾ। ਸੁੱਖਾ ਜਿਉਣ ਵਾਲੇ ਪਿੰਡ ਦਾ, ਮੇਜਰ ਬਰਾੜ ਹੋਣਾਂ ਦੇ ਇਲਾਕੇ ਦਾ, ਤੇ ਕਰਮਪਾਲ ਦੇ ਮੇਜਰ ਬਾਈ ਨੇ ਸਾਡੇ ਬਿੱਲੇ ਨੂੰ ਦੁੱਗ ਦੁੱਗ ਦੇਣਾ ਮੇਰੇ ਵੀਰੋ 2026 ਦੇ ਵਿੱਚ। ਜਿਵੇਂ ਕਹਿੰਦੇ ਆ ਵੀ ਦੁੱਗ ਦੁੱਗ ਦੇ ਯਾਰ ਨੂੰ ਉਹ ਦੁੱਗ ਦੁੱਗ ਦਿੱਤਾ ਜਾਣਾ ਹੈ। ਖੁਸ਼ੀ ਦੁੱਗਾ ਵਾਲੇ ਦੇ ਯਾਰ ਨੂੰ ਦੁੱਗ ਦੁੱਗ 2026 ਦੇ ਵਿੱਚ ਦੁੱਗ ਦੁੱਗ ਦੁੱਗਾ ਵਾਲੇ ਦੇ ਯਾਰ ਨੂੰ ਦੇਣਾ ਹੈ। ਇਧਰਲੇ ਪਾਸੇ ਸੁੱਖਾ ਜਿਉਣ ਵਾਲੀ ਆ, ਫੇਰ ਕਹਿੰਦੇ ਤਿਆਰ ਹੈ, ਯਾਰ ਤੇ ਯਾਰ ਹੀ ਰਹਿੰਦੇ ਆ, ਐਨ ਵੇਖਦੇ ਆ। ਅਗਲੀ ਰੇਡ ਸੁੱਖੇ ਦੀ, ਅਗਲੀ ਰੇਡ ਸੁੱਖੇ ਦੀ। ਬੜੀਆਂ ਬਾਤਾਂ ਪਾਈਆਂ ਮੈਂ ਤਾਰਿਆਂ ਨਾਲ, ਤੇਰੇ ਪਿੱਛੋਂ ਲੱਗੀ ਸਾਡੀ ਰਾਤਾਂ ਨਾਲ। ਤੇਰੇ ਦਿੱਤੇ ਫੁੱਲ ਵੀ ਸੁੱਕ ਕੇ ਚੂਰ ਹੋਏ, ਗੱਲਾਂ ਵੀ ਨਹੀਂ ਕਰ ਸਕਦੇ ਸੁਗਾਤਾਂ ਨਾਲ। ਪੱਥਰ ਹੋਇਆ ਤੇ ਸਾਡਾ ਕੋਈ ਕਾਰਨ ਸੀ, ਲੋਕ ਈਸੀ ਵਾਲਿਆ ਖੇਡੇ ਨੇ ਜਜ਼ਬਾਤਾਂ ਨਾਲ। ਪੱਥਰ ਹੋਇਆ ਤੇ ਸਾਡਾ ਕੋਈ ਕਾਰਨ ਸੀ, ਲੋਕ ਪਾਰਸਾ ਖੇਡੇ ਨੇ ਜਜ਼ਬਾਤਾਂ ਨਾਲ। ਆਹ ਰੇਡ ਪੈ ਗਈ ਸੁੱਖੇ ਦੀ।
ਆਹ ਸੁੱਖਾ ਆ ਗਿਆ ਜੋੜ ਵਾਲੀਆ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਆਹ ਤਿਆਰ ਰਹੇ, ਤਿਆਰੋ ਤਿਆਰ ਰਹੇ। ਹੁਣ ਕੌਣ ਕਰਵਾਵੇਗਾ ਬੱਲੇ ਬੱਲੇ, ਇਹ ਦੱਸੇਗਾ ਮੇਰੇ ਮਿੱਤਰੋ। ਆ ਪਈ ਫਿਰ ਰੇਡ ਦੀਪਾ ਲੀਲਾ ਮੇਘ ਸਿੰਘ ਵਾਲੇ ਦਾ ਨੰਬਰ ਕਹਿੰਦੇ ਰੇਡਰ ਦੇ ਵਾਸਤੇ ਜੁੜਦਾ ਹੈ ਮੇਰੇ ਮਿੱਤਰੋ। ਆਹ ਸਾਹਮਣੇ ਕਬੱਡੀ ਪਾਉਣ ਦੇ ਲਈ
ਪ੍ਰਦੀਪ, ਇੱਕ ਰਹਿੰਦੀ ਆ ਸੋਹਣਿਆ ਪਾ ਦੇ ਵੀ ਬਾਜ਼ੀਆਂ ਚੀਨੇ ਜਿੱਤਦੇ ਆ, ਗੋਲੇ ਨਹੀਂ। ਰਾਜ ਸਭ ਦੇ ਦਿਲ ਵਿੱਚ ਰੱਖੇ ਆ ਪਰ ਕਦੇ ਖੋਲੇ ਨਹੀਂ। ਰਾਜ ਸਭ ਦੇ ਦਿਲ ਵਿੱਚ ਰੱਖੇ ਆ
ਪਰ ਖੋਲੇ ਨਹੀਂ। ਕਿ ਦਾਦੇ ਪੜਦਾਦਿਆਂ ਨੇ ਬਲਦਾਂ ਨਾਲ ਜੋੜੀਆਂ ਸੀ,
ਪੋਤਿਆਂ ਨੇ ਪੈਲੀਆਂ ਬਕਾਤੀਆਂ,
ਕੁਝ ਕੁ ਲੋਕਾਂ ਨੇ ਇੱਥੇ ਜਹਾਜ਼ ਦੇ ਝੂਟਿਆਂ ਲਈ
ਭਾਈਆਂ ਨਾਲ ਭੈਣਾਂ ਹੀ ਵਿਆਹਤੀਆਂ।
ਟਲਦੇ ਨਹੀਂ ਲੋਕ ਟਾਲੇ,
ਤੇ ਕੈਨੇਡਾ ਭਾਲੇ।
ਜ਼ਿੰਦਗੀ 'ਚ ਜਿਹੜਾ ਸੰਗਰੂਰ ਨਹੀਂ ਗਿਆ,
ਸਾਈਕਲਾਂ ਸਕੂਟਰਾਂ ਦੇ ਲੱਗੇ ਆ ਬਥੇਰੇ, ਬੰਦਿਆਂ ਦਾ ਵੀਰੇ ਕੋਈ ਸਟੈਂਡ ਨਹੀਂ ਰਿਹਾ।
ਬੰਦਿਆਂ ਦਾ ਵੀਰੇ ਕੋਈ ਸਟੈਂਡ ਨਹੀਂ ਰਿਹਾ।
ਆ ਵੀ ਪ੍ਰਦੀਪ ਸਿੰਘ ਪਾ ਵੀ ਕਬੱਡੀ, ਤੀਜੀ ਰੇਡ ਇੰਟਰਨੈਸ਼ਨਲ kabaddi ਕਲੱਬ ਬ੍ਰਿਸਬੇਨ ਵੱਲੋਂ।
5000 ਤੇ 5000 ਬਣਾ ਜੀ, 500, 500 ਹੋਰ ਪਾ ਗਿਆ, ਰੇਟ 5500।
5500 ਦੀ ਇੰਟਰਨੈਸ਼ਨਲ ਕਲੱਬ ਵੱਲੋਂ ਕਹਿੰਦੇ ਭਾਈ ਜੱਗਾ ਆਇਆ ਹੋਇਆ ਇਹਦੇ ਮੇਲੇ ਤੇ। ਪ੍ਰਦੀਪ ਕੈਨੇਡਾ ਜੀ ਉਹਨਾਂ ਵੱਲੋਂ ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ 5500, 5500, 6500, 6500, 6500। ਸਵਰਨੇ ਤੇ ਧਾਮੀ ਵੱਲੋਂ 1000, 6500 ਦਾ ਜੱਫਾ।
ਬੱਲੇ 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 ਬੱਲੇ! ਓਏ ਕਾਸ਼ੀ, ਓਏ ਇੱਕ ਵਾਰੀ ਤਾੜੀ। ਸਿਰਾ ਆ ਕਹਿੰਦੇ ਮਨਜੀਤ ਬਾਈ, ਮਨਜੀਤ ਧਾਮੀ ਸਵਰਨ ਬਾਈ ਉਹਨਾਂ ਬਣੀਓ 1000, ਬੇਅੰਤ ਨਿਊਜ਼ੀਲੈਂਡ ਬਣੀਓ 500, ਇੰਟਰਨੈਸ਼ਨਲ ਕਬੱਡੀ ਕਲੱਬ ਬ੍ਰਿਸਬੇਨ ਬਣੀਓ 5000।
ਤੇ 1000 ਧਾਮੀ ਤੇ ਸਵਰਨੇ ਵੱਲੋਂ।